ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਅਕਸਰ ਹੀ ਸਾਡੇ ਚੈਨਲ ਤੇ ਵੇਖਦੇ ਹੋ, ਅਸੀਂ ਨਿੱਤ ਨਵੀਆਂ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ ਤੇ ਉਸ ਤੋਂ ਪਹਿਲਾਂ ਦੁਬਾਰਾ ਫਿਰ ਕਹਿ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਸਾਡੀਆਂ ਨਿੱਤ ਨਵੀਆਂ ਅਪਡੇਟਸ ਵੇਖਣ ਲਈ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ ਤੇ ਅੱਜ ਦਾ ਆਪਣਾ ਟੌਪਿਕ ਇਹ ਹੈ, ਅਪਡੇਟ ਇਹ ਹੈ ਕਿ ਆਪਾਂ ਉਹਨਾਂ ਗੀਤਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਗੀਤਾਂ ਨੇ ਕਿਸੇ ਟਾਈਮ ਬਹੁਤ ਧੂਸ ਕੱਢੀ ਸੀ। ਹਰ ਟਰੈਕਟਰ ਟਰਾਲੀ ਤੇ, ਹਰ ਡੀਜੇ ਤੇ, ਹਰ ਵਿਆਹ ਸ਼ਾਦੀ ਫੰਕਸ਼ਨ ਤੇ ਇਹ ਗੀਤ ਬਹੁਤ ਜ਼ਿਆਦਾ ਚੱਲੇ। ਪਹਿਲੇ ਆਪਣੇ ਪੰਜਾਬੀ ਦੇ ਮਸ਼ਹੂਰ ਕਲਾਕਾਰ ਨੇ ਮਨਿੰਦਰ ਮੰਗਾ ਜੀ, ਇਹਨਾਂ ਦਾ ਜਿਪਸੀ ਗੀਤ ਬਹੁਤ ਜ਼ਿਆਦਾ ਹਿੱਟ ਹੋਇਆ ਸੀ, ਜਿਸ ਦੇ ਬੋਲ ਸੀ: ਮੇਰੀ ਜਿੰਦ ਨੂੰ ਪਵਾੜੇ ਪਾਉਣ ਵਾਲਿਆ, ਕਾਹਤੋਂ ਜਿਪਸੀ ਦੇ ਉੱਤੇ ਲਿਖਵਾਇਆ ਮੇਰਾ ਨਾਂ, ਨੀ ਜੇ ਮੇਰਾ ਬੱਸ ਚੱਲੇ ਜੀਣ ਜੋਗੀਏ, ਨੀ ਮੈਂ ਚੰਨ ਤਾਰਿਆਂ ਦੇ ਉੱਤੇ ਲਿਖਵਾ ਦਾਂ ਤੇਰਾ ਨਾਂ। ਅਗਲੇ ਆਪਣੇ ਪੰਜਾਬ ਦੇ ਫੇਮਸ ਕਲਾਕਾਰ ਨੇ ਦੀਪ ਢਿੱਲੋਂ ਜੀ, ਇਹਨਾਂ ਦਾ ਹਾਜ਼ਰੀ ਗੀਤ ਬਹੁਤ ਜ਼ਿਆਦਾ ਹਿੱਟ ਹੋਇਆ। ਅਗਲੇ ਆਪਣੇ ਪੰਜਾਬ ਦੇ ਫੇਮਸ ਕਲਾਕਾਰ ਨੇ ਬਲਵੀਰ ਬੋਪਰਾਏ ਜੀ, ਇਹਨਾਂ ਦਾ ਹੋਸਟਲ ਗੀਤ ਬਹੁਤ ਜ਼ਿਆਦਾ ਹਿੱਟ ਰਿਹਾ, ਨੀ ਮੁੰਡਿਆਂ ਦੇ ਹੋਸਟਲ ਵਿੱਚ ਨਖਰੋ ਨੀ ਤੇਰੇ ਨਾਂ ਦੇ ਵੱਜਣ ਲਲਕਾਰੇ। ਅਗਲੇ ਆਪਣੇ ਪੰਜਾਬ ਦੇ ਫੇਮਸ ਕਲਾਕਾਰ ਨੇ ਬੱਬੂ ਮਾਨ ਜੀ, ਇਹਨਾਂ ਦਾ ਪਿੰਡ ਪਹਿਰਾ ਲੱਗਦਾ ਗੀਤ ਬਹੁਤ ਹਿੱਟ ਰਿਹਾ। ਅਗਲੇ ਬਲਕਾਰ ਸਿੱਧੂ ਜੀ, ਇਹਨਾਂ ਦਾ ਗੀਤ ਹੋਇਆ ਹਿੱਟ, ਪਾ ਦੇ ਭਾਬੀਏ ਪਾਣੀ ਮਹਿੰਦੀ ਦੇ ਬੂਟੇ ਨੂੰ, ਜਾਂ ਫਿਰ ਕਹਿ ਦਈਏ ਮਾਝੇ ਦੀ ਇਹ ਮੋਮਬੱਤੀਏ। ਅਗਲੇ ਆਪਣੇ ਹਿੱਟ ਸਿੰਗਰ ਨੇ ਪੰਜਾਬ ਦੇ ਫੇਮਸ ਕਲਾਕਾਰ ਬਲਾਵ ਹੀਰਾ ਜੀ, ਇਹਨਾਂ ਦਾ ਹਿੱਟ ਗੀਤ ਹੋਇਆ ਬੰਝ ਬਰਾਬਰ ਗੱਡਾਂਗੇ, ਜੋ ਕਿ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਇਸ ਗੀਤ ਨੂੰ। ਜੇ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਤੁਸੀਂ ਕਿਸ ਕਲਾਕਾਰ ਦੀ ਕਿਸ ਬਾਰੇ ਜਾਣਕਾਰੀ ਜਾਂ ਕਿਸ ਮਹਾਨ ਸ਼ਖਸੀਅਤ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਹੋਰ ਹੌਸਲੇ ਨਾਲ ਬੋਲ ਸਕੀਏ ਤੇ ਤੁਹਾਨੂੰ ਨਿੱਤ ਨਵੀਆਂ ਅਪਡੇਟਸ ਦੇ ਸਕੀਏ। ਅੱਜ ਦੀ ਜਾਣਕਾਰੀ ਨੂੰ ਪਿਆਰ ਦੇਣ ਲਈ ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।